ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਭਾਗ ਦਾ ਟੌਪਿਕ ਵਾਕਾਂ ਵਿੱਚ ਖਾਲੀ ਥਾਵਾਂ ਦੀ ਪੂਰਤੀ ਬਾਰੇ ਡਿਸਕਸ ਕਰਾਂਗੇ। ਪਹਿਲਾ ਪ੍ਰਸ਼ਨ ਹੈ, ਜਿਹੜੇ ਡੈਸ਼ ਹਨ ਉਹ ਵਰਸਦੇ ਨਹੀਂ। ਸਹੀ ਆਪਸ਼ਨ ਹੈ ਬੀ, ਗਰਜਦੇ। ਜਿਹੜੇ ਗਰਜਦੇ ਹਨ ਉਹ ਵਰਸਦੇ ਨਹੀਂ। ਦੂਸਰਾ ਪ੍ਰਸ਼ਨ ਹੈ, ਕਸ਼ਮੀਰ ਭਾਰਤ ਦਾ ਡੈਸ਼ ਅੰਗ ਹੈ, ਅਟੁੱਟ ਅੰਗ ਹੈ, ਸੀ ਆਪਸ਼ਨ। ਚਾਦਰ ਵੇਖ ਕੇ ਪੈਰ ਡੈਸ਼, ਚਾਦਰ ਦੇਖ ਕੇ ਪੈਰ ਪਸਾਰੋ, ਬੀ ਆਪਸ਼ਨ। ਮਨੁੱਖ ਦਾ ਜਨਮ ਡੈਸ਼ ਹੈ, ਬੀ ਆਪਸ਼ਨ ਦੁਰਲੱਭ। ਜੀਵਾਂ ਤੇ ਡੈਸ਼ ਕਰੋ, ਏ ਆਪਸ਼ਨ ਦਇਆ। ਗਾਂ ਡੈਸ਼ ਖਾਂਦੀ ਤੇ ਮਿੱਠਾ ਦੁੱਧ ਦਿੰਦੀ ਹੈ। ਗਾਂ ਘਾਹ ਖਾਂਦੀ ਤੇ ਮਿੱਠਾ ਦੁੱਧ ਦਿੰਦੀ ਹੈ, ਸੀ ਆਪਸ਼ਨ। ਡੈਸ਼ ਦਾ ਨਾਅਰਾ ਸਾਨੂੰ ਲਾਲ ਬਹਾਦਰ ਸ਼ਾਸਤਰੀ ਨੇ ਦਿੱਤਾ ਸੀ। ਸਹੀ ਆਪਸ਼ਨ ਹੈ ਸੀ, ਜੈ ਜਵਾਨ ਜੈ ਕਿਸਾਨ। ਜਾਦੂ ਉਹ ਜੋ ਸਿਰ ਚੜ੍ਹ ਬੋਲੇ, ਏ ਆਪਸ਼ਨ। ਨੀਮ ਹਕੀਮ ਡੈਸ਼, ਸੀ ਖਤਰਾ ਜਾਨ, ਨੀਮ ਹਕੀਮ ਖਤਰਾ ਜਾਨ। ਊਠ ਦੇ ਗਲ ਡੈਸ਼, ਊਠ ਦੇ ਗਲ ਟੱਲੀ, ਬੀ ਆਪਸ਼ਨ। ਇੱਕ ਕਰੇਲਾ ਦੂਜਾ ਡੈਸ਼, ਬੀ ਆਪਸ਼ਨ ਨਿੰਮ ਚੜ੍ਹਿਆ। ਜੈ ਡੈਸ਼ ਜੈ ਡੈਸ਼ ਤੇ ਜੈ ਡੈਸ਼ ਦਾ ਨਾਅਰਾ ਸਾਨੂੰ ਅਟਲ ਬਿਹਾਰੀ ਵਾਜਪਾਈ ਨੇ ਦਿੱਤਾ ਹੈ। ਸਹੀ ਆਪਸ਼ਨ ਹੈ ਡੀ, ਜਵਾਨ ਕਿਸਾਨ ਵਿਗਿਆਨ। ਵੱਡਾ ਦਿਨ ਡੈਸ਼ ਪੱਚੀ ਦਸੰਬਰ ਨੂੰ ਮਨਾਉਂਦੇ ਹਨ। ਕੌਣ ਮਨਾਉਂਦੇ ਹਨ ਪੱਚੀ ਦਸੰਬਰ ਨੂੰ ਵੱਡਾ ਦਿਨ? ਈਸਾਈ, ਡੀ ਆਪਸ਼ਨ। ਊਠ ਤੋਂ ਡੈਸ਼ ਲਾਹੁਣਾ ਇੱਕ ਮੁਹਾਵਰਾ ਹੈ, ਊਠ ਤੋਂ ਛਾਨਣੀ ਲਾਹੁਣੀ, ਸੀ ਆਪਸ਼ਨ। ਬਲਦੀ ਤੇ ਡੈਸ਼ ਪਾਉਣਾ, ਬਲਦੀ ਤੇ ਤੇਲ ਪਾਉਣਾ। ਅੱਡੀਆਂ ਡੈਸ਼ ਰਗੜਨਾ, ਅੱਡੀਆਂ ਗੋਡੇ ਰਗੜਨੇ। ਅਜੋਕੇ ਪੰਜਾਬ ਦੀਆਂ ਡੈਸ਼ ਉਪਬੋਲੀਆਂ ਹਨ, ਚਾਰ ਉਪਬੋਲੀਆਂ ਹਨ। ਨਈਆਂ ਤੇ ਨੁਈਆਂ ਅੱਖਰ ਡੈਸ਼ ਸ਼੍ਰੇਣੀ ਵਿੱਚ ਆਉਂਦੇ ਹਨ, ਏ ਅਨੁਨਾਸਿਕੀ। ਸੋਹਣੀ ਮਹੀਵਾਲ ਦਾ ਕਿੱਸਾ ਵਧੇਰੇ ਡੈਸ਼ ਦਾ ਪ੍ਰਸਿੱਧ ਹੈ, ਸੀ ਹਾਸ਼ਮ ਸ਼ਾਹ। ਡੈਸ਼ ਦਾ ਲਿਖਿਆ ਮਿਰਜ਼ਾ ਸਾਹਿਬਾਂ ਦਾ ਕਿੱਸਾ ਵਧੇਰੇ ਪ੍ਰਸਿੱਧ ਹੈ, ਮਿਰਜ਼ਾ ਸਾਹਿਬ ਦਾ ਕਿੱਸਾ ਕਿਸਨੇ ਲਿਖਿਆ ਸੀ? ਇਸ ਦੀ ਸਹੀ ਆਪਸ਼ਨ ਏ ਦਮੋਦਰ। ਡੈਸ਼ ਦਾ ਲਿਖਿਆ ਮਿਰਜ਼ਾ ਸਾਹਿਬਾ। ਦਮੋਦਰ ਦਾ ਲਿਖਿਆ ਮਿਰਜ਼ਾ ਸਾਹਿਬਾ ਦਾ ਕਿੱਸਾ ਵਧੇਰੇ ਪ੍ਰਸਿੱਧ ਹੈ। ਸੱਸੀ ਪੁੰਨੂ ਦਾ ਕਿੱਸਾ ਡੈਸ਼ ਕਿੱਸਾਕਾਰ ਦਾ ਪ੍ਰਸਿੱਧ ਹੈ। ਇਸ ਦਾ ਸਹੀ ਉੱਤਰ ਹੈ ਹਾਸ਼ਮ, ਬੀ ਆਪਸ਼ਨ। ਨਾਦਰ ਸ਼ਾਹ ਦੀ ਵਾਰ ਡੈਸ਼ ਨਾਂ ਦੇ ਕਵੀ ਦੀ ਰਚਨਾ ਹੈ। ਸੀ ਆਪਸ਼ਨ ਨਜਾਬਤ। ਜੰਗ ਸਿੰਘਾਂ ਤੇ ਫਿਰੰਗੀਆਂ ਦੀ ਨਾਂ ਦੇ ਕਵੀ ਦੀ ਰਚਨਾ ਹੈ ਸ਼ਾਹ ਮੁਹੰਮਦ। ਅੱਜ ਆਖਾਂ ਵਾਰਿਸ ਸ਼ਾਹ ਨੂੰ ਡੈਸ਼ ਦੀ ਰਚਨਾ ਹੈ ਅੰਮ੍ਰਿਤਾ ਪ੍ਰੀਤਮ। Punjabi ਸਾਹਿਤ ਲਈ ਪਿੱਛੇ ਜਿਹੇ ਗਿਆਨਪੀਠ ਦਾ ਇਨਾਮ ਡੈਸ਼ ਨੂੰ ਮਿਲਿਆ। ਕਿਸ ਨੂੰ ਮਿਲਿਆ ਸੀ? ਪ੍ਰੋਫੈਸਰ ਗੁਰਦਿਆਲ ਸਿੰਘ। Punjabi ਵਿੱਚ ਕਬੀਰ ਅਵਾਰਡ ਪ੍ਰਾਪਤ ਕਰਨ ਵਾਲੇ ਕਵੀ ਦਾ ਨਾਂ ਹੈ ਡਾਕਟਰ ਹਰਭਜਨ ਸਿੰਘ। ਲੂਣਾ ਨਾਂ ਦੀ ਲੰਬੀ ਕਵਿਤਾ ਲਿਖਣ ਵਾਲੇ ਕਵੀ ਦਾ ਨਾਂ ਹੈ ਸ਼ਿਵ ਬਟਾਲਵੀ। ਪਵਿੱਤਰ ਪਾਪੀ ਨਾਵਲਕਾਰ ਦੀ ਰਚਨਾ ਹੈ ਜਿਸ ਉੱਤੇ ਫਿਲਮ ਬਣੀ ਸੀ। ਕਿਸ ਦੀ ਰਚਨਾ ਹੈ? ਸਰਦਾਰ ਨਾਨਕ ਸਿੰਘ। ਆਨੰਦ ਸਾਹਿਬ ਦੀ ਰਚਨਾ ਹੈ ਗੁਰੂ ਅਮਰਦਾਸ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਤ ਵਿੱਚ ਡੈਸ਼ ਦੇ ਸ਼ਲੋਕ ਅੰਕਿਤ ਹਨ। ਗੁਰੂ ਤੇਗ ਬਹਾਦਰ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਡੈਸ਼ ਦੀ ਰਚਨਾ ਕੀਤੀ ਚੰਡੀ ਦੀ ਵਾਰ। ਆਸਾ ਦੀ ਵਾਰ ਦੇ ਰਚਨਹਾਰੇ ਹਨ। ਆਸਾ ਦੀ ਵਾਰ ਕਿਸਨੇ ਲਿਖੀ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ। ਮਿੱਤਰ ਪਿਆਰੇ ਨੂੰ ਸ਼ਬਦ ਦਾ ਸ਼ਬਦ ਡੈਸ਼ ਦਾ ਉਚਾਰਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰਿਆ। ਤੂਤਾਂ ਵਾਲੇ ਖੂਹ ਦੇ ਲੇਖਕ ਦਾ ਨਾਮ ਕੀ ਹੈ? ਸ਼੍ਰੀ ਸੋਹਣ ਸਿੰਘ ਸੀਤਲ। ਪਹੁ ਫੁਟਾਲੇ ਤੋਂ ਪਹਿਲਾਂ ਨਾਵਲ ਡੈਸ਼ ਦਾ ਲਿਖਿਆ ਹੋਇਆ ਹੈ। ਸਰਦਾਰ ਗੁਰਦਿਆਲ ਸਿੰਘ। ਪ੍ਰੀਤ ਲੜੀ ਪੱਤਰਿਕਾ ਦਾ ਬਾਨੀ ਕੌਣ ਸੀ? ਸਰਦਾਰ ਗੁਰਬਖਸ਼ ਸਿੰਘ। ਡੈਸ਼ ਨੂੰ Punjabi ਦਾ ਬਾਬਾ ਬੋਹੜ ਆਖਿਆ ਜਾਂਦਾ ਹੈ। ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਇਹ ਸੀ ਤੁਹਾਡੀਆਂ ਸਾਰੀਆਂ ਖਾਲੀ ਥਾਵਾਂ ਦੇ ਬਹੁਤ ਚੋਣੀ ਵਸਤੂਨਿਸ਼ਠ ਪ੍ਰਸ਼ਨ ਤੁਹਾਨੂੰ ਆਉਣਗੇ। ਵਾਕਾਂ ਵਿੱਚ ਖਾਲੀ ਥਾਵਾਂ ਦੀ ਪੂਰਤੀ ਤੁਸੀਂ ਸਭ ਨੇ ਤਿਆਰੀ ਕਰਕੇ ਜਾਣੀ ਹੈ। ਧੰਨਵਾਦ।